ਗੋਲੀ ਅੰਦਰ ਯਾਰ ਜਲੰਧਰ, ਗੋਲੀ ਅੰਦਰ ਯਾਰ ਜਲੰਧਰ।
ਲਾ ਕੇ ਗਿਆ ਗੋਲੀ।
ਮੋਟਾ ਬੈਨ, ਮੋਟਾ ਬੈਨ also too, ਮੋਟਾ ਬੈਨ ਕੀ mom also free.
ਥਾਲੀ ਫੜਾ ਉਰਾਂ।
Good morning, have a nice day.
ਕੀ ਆ ਤੂੰ ਆਪਦੇ ਵਿੱਚ ਘੋੜਾ ਦੱਬ
ਟੱਪਦਾ ਅੱਜ ਨਹੀਂ ਮੇਰੇ ਕੋਲ ਦਿਖਦੀ, ਗੱਡੀ ਤੇ ਨਿਕਲ ਚੱਲਾਂ। ਅੱਜ ਨਹੀਂ ਨਾ ਦਿਖਦਾ, ਅੱਜ ਇਹਨਾਂ ਦੇ ਆਪਦੇ ਕੰਮ ਚੱਲਾਂ। ਅੱਜ ਇੱਧਰ ਵੀ ਜ਼ਬਾਨ ਬੰਦ ਆ ਤੇ ਇੱਧਰ ਵੀ ਜ਼ਬਾਨ ਬੰਦ ਆ।
ਚਲਾ ਜਾ, ਜਾ ਚਲਾ ਜਾ।
ਹਾਂ, ਹੁਣ ਅੱਜ ਜਾ ਚੱਲ ਜਾ, ਜਾ ਚੱਲ ਜਾ। ਓਏ ਆਜ ਪੰਦਰਾਂ ਸੌ ਦਾ ਤੇਲ ਪਾ ਦਿਓ ਜੀ। ਪੰਦਰਾਂ ਸੌ ਰੁਪਿਆ ਸਪਾਂਸਰ ਐ ਕਰਾ ਲਿਆ। ਜੇ ਇਸ ਸਾਲ ਵਿਆਹ ਨਹੀਂ ਕਰਨਾ ਤੇ ਘੱਟੋ ਘੱਟ ਮੰਗਣੀ ਕਰਾ ਦਿਓ।
ਕਿਉਂ ਮੰਗਣੀ ਤੇਰੀ ਕਾਹਦੀ ਕਰਾ ਦਈਏ? ਜਦੋਂ ਵਿਆਹ ਕਰਾਂਗੇ ਉਦੋਂ ਨਾਲ ਹੀ ਮੰਗਣੀ ਕਰ।
ਮੇਰੀਆਂ ਭੈਣਾਂ ਪਈਆਂ ਦੁੰਨ ਵੱਟੀਆਂ ਜੀ, ਬਫੈਲੋ ਟਾਈਪ ਜੀਆਂ। ਤੁਹਾਡਾ ਨੀ ਕੀ ਕਰਦਾ ਭਰਾ ਦੇ ਵਿਆਹ ਦੇ ਵਿੱਚ ਮਾੜਾ ਮੋਟਾ?
ਸਾਡਾ ਬਹੁਤ ਜੀ ਕਰਦਾ ਸੀ ਵਜਨ ਘਟਾ ਲਈਏ। ਨਹੀਂ ਨਹੀਂ, ਸਾਡਾ ਬੜਾ ਜੀ ਕਰਦਾ ਤੇਰਾ ਵਿਆਹ ਹੋਵੇ, ਅਸੀਂ ਪਰ ਪਹਿਲਾਂ ਵਜਨ ਘਟਾ ਲਈਏ, ਅਸੀਂ ਨੱਚਣਾ।
ਫੇਰ ਭੁੱਲ ਜੋ ਸਿੱਧੇ ਕਦ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਐਡਾ ਕੁ ਡੱਬਾ ਰੋਟੀਆਂ ਦਾ ਅੱਡ ਤੇ ਐਡਾ ਕੁ ਅੱਡ ਤੇ ਐਨੀ ਕੁ ਸਬਜ਼ੀ।
ਡੱਬਾ ਖਾਲੀ ਪਿਆ ਵਾ।
ਮੰਮੀ ਕੱਲੀ ਖਾਂਦੀ ਆ। ਫੁੱਲ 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 ਆ ਗਿਆ।
ਆ ਵੇਖ, ਆ ਸ਼ਿਕਾਰੀਆਂ ਦੀਆਂ ਏ, ਇਹ ਸ਼ਿਕਾਰੀਆਂ ਦੀਆਂ ਏ।
ਇਹ ਮੰਮੀ ਸਾਡੀ ਦੀ ਖੁਰਾਕ ਆ। ਅੱਜ ਜੀਭ ਤੇ ਰੱਖਣ ਵਾਲੀ ਗੋਲੀ ਖਾਣੀ ਮੰਮੀ ਨੇ। ਰੋਜ਼ ਚੇਂਜ ਕਰਦੀ ਰਹਿੰਦੀ ਚੀਜ਼ਾਂ ਦੀ। ਗੋਲੀ ਅੰਦਰ ਯਾਰ ਜਲੰਧਰ, ਗੋਲੀ ਅੰਦਰ ਯਾਰ ਜਲੰਧਰ, ਗੋਲੀ ਅੰਦਰ।
ਲਾ ਕੇ ਗਿਆ ਗੋਲੀ।
ਤੇ ਮੰਮੀ ਮਾਮਿਆਂ ਕੋਲੇ ਉਹਨਾਂ ਨਾਲ ਇੱਟ ਖੜਿੱਕਾ ਇਹ ਬਹੁਤ ਜ਼ਿਆਦਾ ਲੈਂਦੀ ਆ। ਨਹੀਂ, ਓ ਮਾਈ ਗॉड, ਦਿਸ ਮੋਟਾ ਬੈਨ, ਮੋਟਾ ਬੈਨ also too, ਮੋਟਾ ਬੈਨ ਕੀ mom also free.
ਥਾਲੀ ਫੜਾ ਉਰਾਂ।
Good morning, have a nice day.
ਕੀ ਆ ਤੂੰ ਆਪਦੇ ਵਿੱਚ ਘੋੜਾ ਦੱਬੀ ਆਉਂਦਾ ਵਾ?
ਅੱਜ ਨਹੀਂ ਕੋਈ ਮੇਰੇ ਤੇ ਟੱਪਦਾ। ਅੱਜ ਨਹੀਂ ਮੇਰੇ ਕੋਲ ਦਿਖਦੀ, ਗੱਡੀ ਤੇ ਨਿਕਲ ਚੱਲਾਂ। ਅੱਜ ਨਹੀਂ ਨਾ ਦਿਖਦਾ, ਅੱਜ ਇਹਨਾਂ ਦੇ ਆਪਦੇ ਕੰਮ ਚੱਲਾਂ। ਅੱਜ ਨਹੀਂ ਇਹਨਾਂ ਨੂੰ ਕਿਸੇ ਨੂੰ ਦਿਖਦਾ। ਇੱਧਰ ਵੀ ਜ਼ਬਾਨ ਬੰਦ ਆ ਤੇ ਇੱਧਰ ਵੀ ਜ਼ਬਾਨ ਬੰਦ ਆ। ਆ
ਅਸੀਂ ਤਾਂ ਤੈਨੂੰ ਕਹਿਣ ਜਾ ਚਲਾ ਜਾ, ਜਾ ਚਲਾ ਜਾ।
ਹਾਂ, ਹੁਣ ਅੱਜ ਜਾ ਚੱਲ ਜਾ, ਜਾ ਚੱਲ ਜਾ। ਅੱਗੇ ਪਿੱਛੋਂ ਕਿੱਧਰ ਗੂੰ ਹਾਂ ਚੱਲਿਆ, ਕਿੱਧਰ ਚੱਲਿਆ, ਇੱਧਰ ਚੱਲਿਆ ਅੱਜ ਅੱਗੇ ਪਿੱਛੋਂ।
ਉਹ ਤਾਂ ਕਹਿਣਾ ਹੀ ਹੁੰਦਾ, ਜਦੋਂ ਵਾਰਾ ਕਰਦੀ ਤੇ ਜਾਣਾ ਤਾਂ ਉਦੋਂ ਕਹਿਣਾ ਹੀ ਆ।
ਵਾਹ ਜੀ ਵਾਹ, ਸਤਿ ਸ੍ਰੀ ਅਕਾਲ ਜੀ ਦੇ ਨਾਲ ਗੁੱਡ ਮਾਰਨਿੰਗ ਹੋ ਚੁੱਕੀ ਆ। ਬਹੁਤ ਹੀ ਘੈਂਟ ਚੀਜ਼।
ਉਹ ਪਰਾਂ ਟੋਕਰੀ ਆਵੇ, ਟੋਕਰੀ ਪਈ।
ਅੱਜ ਕਿਸੇ ਨੇ ਨੀ ਰੋਕਣਾ ਕਿਉਂਕਿ ਕੰਮ ਇਹਨਾਂ ਦੇ ਚੱਲਣਾ। ਸਤਿ ਸ੍ਰੀ ਅਕਾਲ ਜੀ। ਓਏ ਆਜ ਪੰਦਰਾਂ ਸੌ ਦਾ ਤੇਲ ਪਾ ਦਿਓ ਜੀ। ਸਤਿ ਸ੍ਰੀ ਅਕਾਲ ਭੈਣੇ।
ਕਿਵੇਂ ਹੋ?
ਵਧੀਆ ਵਧੀਆ। ਪੰਦਰਾਂ ਸੌ ਰੁਪਿਆ ਸਪਾਂਸਰ ਐ ਕਰਾ ਲਿਆ।
ਥੋੜਾ ਜਿਹਾ ਅੱਗੇ ਕਰ ਲਿਓ।
ਓਕੇ ਓਕੇ ਭੈਣ, ਚਾਬੀ ਤਾਂ ਬਣਾਉਣੀ ਨਹੀਂ, ਚਾਬੀ ਤਾਂ ਤੁਸੀਂ ਲੈ ਗਏ। ਜੇ ਇਸ ਸਾਲ ਵਿਆਹ ਨਹੀਂ ਕਰਨਾ ਤੇ ਘੱਟੋ ਘੱਟ ਮੰਗਣੀ ਕਰਾ ਦਿਓ।
ਕਿਉਂ ਮੰਗਣੀ ਤੇਰੀ ਕਾਹਦੀ ਕਰਾ ਦਈਏ? ਜਦੋਂ ਵਿਆਹ ਕਰਾਂਗੇ ਉਦੋਂ ਨਾਲ ਹੀ ਮੰਗਣੀ ਕਰ ਦਾਂਗੇ।
ਆ ਕੁੜੀ ਦਾ ਕੀਤਾ ਨਾ, ਨਾਲ ਹੀ ਮੰਗਣੀ ਕਰਕੇ ਨਾਲ ਹੀ ਵਿਆਹ ਕਰਤਾ ਨਾ।
ਆ ਵੇਖ ਮੇਰੀਆਂ ਭੈਣਾਂ ਪਈਆਂ ਦੁੰਨ ਵੱਟੀਆਂ ਉਂਝ ਹੀ ਬਫੈਲੋ ਟਾਈਪ ਜੀਆਂ। ਤੁਹਾਡਾ ਨੀ ਜੀ ਕਰਦਾ ਭਰਾ ਦੇ ਵਿਆਹ ਦੇ ਵਿੱਚ ਮਾੜਾ ਮੋਟਾ?
ਸਾਡਾ ਬਹੁਤ ਜੀ ਕਰਦਾ ਸੀ ਵਜਨ ਘਟਾ ਲਈਏ। ਨਹੀਂ ਨਹੀਂ, ਸਾਡਾ ਬੜਾ ਜੀ ਕਰਦਾ ਤੇਰਾ ਵਿਆਹ ਹੋਵੇ, ਅਸੀਂ ਪਰ ਪਹਿਲਾਂ ਵਜਨ ਘਟਾ ਲਈਏ, ਅਸੀਂ ਨੱਚਣਾ।
ਫੇਰ ਭੁੱਲ ਜੋ, ਸਿੱਧੇ ਕਦੋਂ Guggu ਵਿਆਹ ਹੀ ਨਾ ਕਰਾ। ਇਹ ਗੱਲ ਤਾਂ ਪਹਿਲੇ ਤੇਰੇ ਵਿਆਹ 'ਚ ਨਹੀਂ ਹੋਈ, ਮੇਰੇ ਤਾਂ ਭੁੱਲ ਜੋ ਹੋਣੀ ਨਹੀਂ, ਹੋਣੀ ਨਹੀਂ ਬਸ।
ਹੋ ਜੂਗੀ। ਜਦੋਂ ਨੀਤ ਬਣ ਜੇ ਨਾ, ਉਦੋਂ ਹੋ ਜਾਂਦੀ ਹੁੰਦੀ ਆ।
ਤੇਰਾ ਦਿਲ ਨਹੀਂ ਕਰਦਾ ਕਿ ਤੇਰੀ ਨੂੰਹ ਆਣ ਕੇ ਸਬਜ਼ੀਆਂ ਭਾਂਡੇ ਚੀਰਦੀ ਫਿਰੇ?
ਉਧਰ ਹੀ ਤੇਰੀ ਬੱਗੜੀ ਕਰ ਦਾਂਗੇ।
Good morning.
ਕੀ ਹੋਇਆ ਤੈਨੂੰ? ਦੰਦ ਕਾਹਦਾ ਕੱਢੀ ਜਾਨੀ ਆ? ਕੀ ਹੋਇਆ ਦੱਸ ਤਾਂ ਸਹੀ। ਤੇਰੇ ਤੇ ਹੱਸਦੀਆਂ ਬੱਬੇ। ਉਹ ਕਹਿੰਦੇ ਉਹਨੇ ਇਹਨੇ ਪੀਜ਼ੇ ਦੀਆਂ ਸਲਾਈਸਾਂ ਨਹੀਂ ਖਾਧੀਆਂ ਜਿੰਨੀਆਂ ਪੁੜੀਆਂ ਚਟਨੀ ਦੀਆਂ ਖਾਧੀਆਂ। ਬਹੁਤ ਖਾਂਦੀ ਆ ਨਾ ਸੌਸ। ਹੂੰ ਕੀ ਨਹੀਂ ਤੁਹਾਨੂੰ ਕੀ ਹੱਸਦੀ ਹੈਗਾ ਤੁਸੀਂ ਦੋਵੇਂ? ਇਹ ਮਜ਼ਾਕ ਉਡਾਉਂਦੀਆਂ ਪਈਆਂ ਹੈਂ ਇਹਨਾਂ ਦਾ। ਇਹਦਾ ਨਹੀਂ ਮਜ਼ਾਕ ਉਡਾਉਣਾ ਕਿਸੇ ਨੇ, ਮੈਂ ਦੱਸਤਾ ਤੁਹਾਨੂੰ। ਅੱਜ ਫਿਰ ਇਹ ਪਾਰਟੀ ਕਿਹਦੇ ਵੱਲੋਂ ਸੀ ਪੀਜ਼ਾ? ਹੂੰ ਅਮਨ ਮਾਸੀ ਵੱਲੋਂ। ਅੱਛਾ ਠੀਕ ਆ, ਮੈਂ ਵੀ ਮੈਨੂੰ ਹੀ ਮਿਲਿਆ। ਬਾਏ ਟਾਟਾ ਕਰ ਦੋ ਫਿਰ ਸਨੈਪਚੈਟ। ਓਬੇ ਤੂੰ ਬੋਲ ਕੁਝ ਭਾਈ ਬਣਿਆ, ਇੱਧਰ ਕਰ ਮੂੰਹ ਫਿਰ। ਕੁਝ ਦਰਸ਼ਕਾਂ ਨੂੰ ਦੱਸੋ ਪੀਜ਼ਾ ਤੁਹਾਨੂੰ ਕਿਵੇਂ ਲੱਗਾ?
ਬਹੁਤ ਵਧੀਆ।
ਟੇਸਟੀ ਸੀਗਾ? ਤੇ ਤੁਸੀਂ ਫਰਾਈਜ਼ ਨਹੀਂ ਖਾਂਦੇ?
ਮੈਨੂੰ ਫਰਾਈਜ਼ ਨਹੀਂ ਇੰਨੀਆਂ ਪਸੰਦ, ਮੈਨੂੰ ਪੀਜ਼ਾ ਜ਼ਿਆਦਾ।
ਤੁਹਾਨੂੰ ਆ ਕੈਚਅਪ ਵੀ ਬਹੁਤ ਪਸੰਦ ਆ, ਮੈਂ ਦੇਖ ਰਿਹਾ ਵਾਂ ਕਿ ਬਹੁਤ ਤੁਸੀਂ ਆਹ ਦੇ ਪੀ ਵੀ ਆਂਦੇ ਵੇ ਕਿ ਕੈਚਅਪ ਤੁਹਾਨੂੰ ਗਲਾਸ ਚ ਪਾ ਕੇ ਨਾ ਲਿਆਦਾ ਉੱਤੋਂ ਮੈਂ ਹੈਂ?
ਨਹੀਂ। ਕੋਈ ਨਾ।
ਤੇ ਸ਼ੇਕ ਮੈਂ ਪੀ, ਤੂੰ ਤਾਂ ਕੈਚਅਪ ਪੀ ਲਈ, ਸ਼ੇਕ ਮੈਂ ਪੀ ਲਾਂ ਤੇਰਾ?
ਨਹੀਂ, ਮੈਂ ਪਿਆ।
ਚਲੋ ਕਰ ਦੋ ਫਿਰ। ਆਵੇ ਬਹੁਤ ਪੀਂਦੀ ਆ ਨਾ ਕੈਚਅਪ ਹਰਲੀਨ ਨੇ। ਅੰਗ ਦਾ ਨਹੀਂ ਉਹਨੂੰ ਪੀਜ਼ਾ ਤੇਰੇ ਨਹੀਂ ਦੱਸ ਦੇਗਾ ਤਾਂ ਫਰਾਈਜ਼ ਕੀ ਮਹਿਲੋਂ ਨੇ ਮੂੰਹ ਲਾਇਆ ਇਹਨਾਂ ਨੇ?
ਕੀ ਹੋਇਆ ਵਾ?
ਦੱਸ ਫਿਰ ਨਾ ਕੀ ਹੁੰਦਾ ਕੀ ਦਾ ਦੇ ਲਾ ਬੱਬੇ। ਇਹ ਕੀਤੇ ਹੱਸ ਰਹੀ ਆ ਮੇਰੇ ਤੇ ਤੇ ਤੇਰੇ ਤੇ।
ਪਤਾ ਨਹੀਂ।
ਇਹ ਫਰਾਈਜ਼ ਵੀ ਨਹੀਂ ਖਾ ਰਹੀਆਂ ਗੀਆਂ, ਕੀ ਚੱਕਰ ਆ ਫਰਾਈਜ਼? ਦੱਸ ਦੋ ਹਰਲੀਨ, ਤੂੰ ਦੱਸ ਦੇ। ਇਹ ਹੈਗਾ ਜੀ ਚੰਨੀ ਟੂ। ਇਹ ਮੱਝਾਂ ਵੀ ਚੋ ਲੈਂਦਾ ਏ, ਰੂਲਰ ਜਿਹਾ ਵੀ ਚਲਾ ਲੈਂਦਾ ਏ, ਇਹ ਟਰੈਕਟਰ ਵੀ ਚਲਾ ਲੈਂਦਾ ਤੇ ਜੀ ਵੱਡੀ ਮਸ਼ੀਨ ਵੀ ਚਲਾ ਲੈਂਦਾ ਏ, ਕੰਬਾਈਨ ਵੀ, ਤੇ ਹੋਰ ਕਿਹੜਾ ਕੰਮ ਆ ਆਪਣਾ?
ਹੁਣ ਅਸੀਂ ਕੰਬਾਈਨ ਵੀ ਚਲਾ ਲੈਂਦਾ ਜੀ। ਹੋਰ ਜਿਹੜਾ ਹੋਵੇ ਮਰਜੀ ਵੀਡੀਓ ਵੀ ਬਣਾ ਲੈਣਾ।
ਹਾਂ, ਕੋਈ ਸੋਸ਼ਲ ਮੀਡੀਆ ਰਿਲੇਟਡ ਕੋਈ ਚੀਜ਼ ਸਹੀ ਕਰਾਉਣੀ ਉਹ ਵੀ ਕਰ ਦਿੰਦਾ।
ਫੋਨਾਂ ਫਾਨਾਂ ਬਾਰੇ ਫੋਨਾਂ ਵੀ ਕਰ ਲੈਣਾ ਜੀ।
ਫੋਨਾਂ ਬਾਰੇ ਵੀ ਪੂਰੀ ਨੌਲੇਜ ਆ ਜੀ ਇਹਨੂੰ। ਆਪਾਂ ਕੱਪੜੇ ਬਾਰੇ ਬਹੁਤ ਮੁੰਡੇ ਨੂੰ ਨੌਲੇਜ ਆ ਜੀ।
ਹਾਂ ਨਹੀਂ ਠੀਕ ਹੈ।
ਇਹ ਸਾਰਿਆਂ ਦੇ ਕੱਪੜੇ ਇਹ ਪਾਉਂਦਾ ਕਿ ਰੰਗ ਸਿਲੈਕਟ ਕਰਕੇ ਇਹ ਨਹੀਂ ਦੇਣੇ ਆ।
ਹਾਂ, ਨਾਲ
ਸਾਡੀਆਂ ਭੈਣਾਂ, ਮੰਮੀ, ਜਿੰਨੇ ਮੁੰਡੇ ਸਾਡੇ, ਹਾਂ, ਸਨੈਪਚੈਟਰ ਵੀ ਆ ਸਾਰੇ। ਇਹ ਹੈਗਾ ਜੀ ਚੰਨੀ ਟੂ, ਇਹ ਹੈ ਗੱਗੂ ਚੰਨੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।